ਭਾਈ, ਇੱਕ ਮਿੰਟ।
ਸ਼ਿਵ ਸ਼ਕਤੀ ਸੇਵਾ ਤੋਂ
ਬੜੀ ਖੁਸ਼ੀ ਦੀ ਗੱਲ ਹੈ, ਸ਼ਿਵ ਸ਼ਕਤੀ ਸੇਵਾ ਜਿਹੜੇ ਸਾਰੇ ਸੇਵਕ, ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਦੀ ਅ, ਜਿਹੜਾ ਇਹ ਨੇਕ ਉਪਰਾਲਾ ਅੱਜ ਕਲਾਨੌਰ ਵਿਖੇ ਜਿਹੜੀ ਸ਼ਿਵ ਭ- ਅ, ਭਗਤਾਂ ਦੀ ਜਿਹੜੀ ਯਾਤਰਾ ਕਲਾਨੌਰ ਵਿਖੇ ਜਿਹੜੀ ਜਾ ਰਹੀ ਹੈ, ਮੈਂ ਮਾਣ ਵੀ ਮਹਿਸੂਸ ਹੈ ਕਿਉਂਕਿ ਇਹ ਤੀਸਰੀ ਵਾਰੀ ਜਿਹੜੇ ਨੇ ਇਹ ਜਾ ਰਹੇ ਨੇ ਔਰ ਅੱਗੇ ਨਾਲੋਂ ਜਿਉਂ-ਜਿਉਂ ਯਾਤਰਾ ਸਮਾਂ ਬੀਤਦਾ ਜਾ ਰਿਹਾ ਹੈ ਤੇ ਉਹ ਇਹ ਕਾਫਲਾ ਜਿਹੜਾ ਹੈ, ਪਰਿਵਾਰ ਹੈ ਜਿਹੜਾ, ਇਹ ਵੱਧਦਾ ਜਾ ਰਿਹਾ ਹੈ। ਸੋ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ ਜੀ।
ਹਾਂ, ਇਹ ਵਾਕਈ ਵਧਾਈ ਦੇ ਪਾਤਰ ਨੇ, ਕਿਉਂਕਿ ਭਗਵਾਨ ਸ਼ੰਕਰ ਨੇ ਇਹਨਾਂ ਨੂੰ ਇਸ ਯਾਤਰਾ ਲਈ ਚੁਣਿਆ ਦਾ। ਇਹ ਵੱਧ ਚੜ੍ਹ ਕੇ ਇਸ ਦੇ ਵਿੱਚ ਭਾਗ ਲੈਂਦੇ ਨੇ ਅਤੇ ਬਟਾਲੇ ਸ਼ਹਿਰ ਨੂੰ ਭਗਤੀਮਈ ਭਗਤੀਮਈ ਬਣਾ ਦਿੰਦੇ ਨੇ। ਤੁਸੀਂ ਦੇਖ ਰਹੇ ਹੋ, ਹਰ ਓਰ ਭੋਲੇ ਸ਼ੰਕਰ ਦੇ ਜੈਕਾਰੇ, ਮਹਾਮਾਈ ਦੇ ਜੈਕਾਰੇ ਲੱਗ ਰਹੇ ਨੇ ਤੇ ਮੈਂ ਕਾਮਨਾ ਕਰਦਾ ਇਹਨਾਂ ਦੀ ਯਾਤਰਾ ਜੋ ਕੀ ਹੈ ਉਹ ਬਹੁਤ ਸਫਲ ਹੋਵੇ ਅਤੇ ਇਸ ਤਰ੍ਹਾਂ ਹੀ ਹਰ ਸਾਲ ਇਹ ਵੱਧ ਚੜ੍ਹ ਕੇ ਇਹ ਯਾਤਰਾ ਦਾ ਆਯੋਜਨ ਕਰਦੇ ਰਹਿਣ।
ਪੰਤ ਜੀ, ਇੰਨੀ ਇੰਨੀ ਗਰਮੀ ਦੇ ਵਿੱਚ ਵੀ ਜਿਹੜੀ ਭੋਲੇਨਾਥ ਦੇ ਜਿਹੜੇ ਭਗਤ ਆ, ਉਹ ਯਾਤਰਾ ਕਰਦੇ ਪਏ ਆ।
ਇਹ ਭੋਲੇਨਾਥ ਦੇ ਜਿਹੜੇ ਭਗਤ ਹੁੰਦੇ ਹਨ, ਉਹਨਾਂ ਨੂੰ ਗਰਮੀ ਸਰਦੀ ਦਾ ਕੋਈ ਖਿਆਲ ਨਹੀਂ ਹੁੰਦਾ, ਕਿਉਂਕਿ ਭੋਲੇ ਸ਼ੰਕਰ ਦਾ ਭੋਲੇ ਸ਼ੰਕਰ ਕਿਉਂਕਿ ਭੋਲੇ ਸ਼ੰਕਰ ਦੀ ਅਪਾਰ ਕਿਰਪਾ ਹੁੰਦੀ ਹੈ ਇਹਨਾਂ ਦੇ ਉੱਤੇ।
ਹਰ ਮਹਾਦੇਵ।
ਤੁਸੀਂ ਦੇਖ ਹੀ ਰਹੇ ਹੋ ਕਿ ਛੋਟੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਦੇਖਿਆ ਨਹੀਂ ਬਣਦਾ। ਇਹ ਮ, ਬਸ ਮਾਂ ਭਗਵਤੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਦਾ ਆਸ਼ੀਰਵਾਦ ਹੁੰਦਾ ਹੈ। ਇਹ ਮਾਂ ਦੇ ਅੱਗੇ ਇਹੋ ਹੀ ਕਾਮਨਾ ਕਰਦੇ ਆ ਕਿ ਆਸ਼ੀਰਵਾਦ ਇਹਨਾਂ ਤੇ ਬਣਿਆ ਰਵੇ ਤੇ ਇਹ ਇਸ ਤਰ੍ਹਾਂ ਹੀ ਯਾਤਰਾ ਕੱਢਦੇ ਰਹਿਣ ਤੇ ਬਟਾਲੇ ਸ਼ਹਿਰ ਨੂੰ ਭਗਤੀਮय ਕਰਦੇ ਰਹਿਣ।
ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਸਾਵਣ ਦੇ ਮਹੀਨੇ 'ਚ ਇਹ ਯਾਤਰਾ ਕੱਢੀ ਜਾ ਰਹੀ ਇਸ ਲਈ ਸਾਵਣ ਦੇ ਮਹੀਨੇ ਦਾ ਕੀ ਮਹੱਤਵ ਹੈ?
ਦੇਖੋ, ਸਾਵਣ ਦੇ ਮਹੀਨੇ ਦੇ ਵਿੱਚ ਭੋਲੇ ਸ਼ੰਕਰ ਦੀ ਜੋ ਆਰਾਧਨਾ ਦਾ ਬਹੁਤ ਮਹੱਤਵ ਹੁੰਦਾ ਹੈ। ਹਰ ਔਰ ਰੁਦਰ ਅਭਿਸ਼ੇਕ, ਹਰ ਔਰ ਅਭਿਸ਼ੇਕ ਕਰਵਾਏ ਜਾਂਦੇ ਹਨ। ਉਹਨਾਂ ਨੇ ਕਾਵੜ ਯਾਤਰਾ ਵੀ ਨਿਕਾਲੀ ਜਾਂਦੀ ਹੈ ਅਤੇ ਬਟਾਲੇ ਸ਼ਹਿਰ ਨੂੰ ਇਹ ਸੇਵਾ ਪ੍ਰਾਪਤ ਹੋਈ ਹੈ ਕਿ ਬਟਾਲੇ ਤੋਂ ਲੈ ਕੇ ਜੋ ਕਿ ਸਾਡੀ ਪਵਿੱਤਰ ਸਥਾਨ ਹੈ ਕਲਾਨੌਰ, ਜਿੱਥੇ ਭਗਵਾਨ ਸ਼ਿਵ ਦਾ ਬਹੁਤ ਹੀ ਮਹਾਨ ਸ਼ਿਵਲਿੰਗ ਹੈ, ਉੱਥੋਂ ਤੱਕ ਯਾਤਰਾ ਦਾ ਸੇਵਾ ਪ੍ਰਾਪਤ ਜੋ ਬਟਾਲੇ ਸ਼ਹਿਰ ਨੂੰ ਹੋਈ ਹੈ। ਤੇ ਮੈਂ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਦਾ ਵਾਸੀ ਹੋਣ ਕਰਕੇ ਮਾਣ ਮਹਿਸੂਸ ਕਰਦਾ ਹਾਂ ਕਿ ਬਟਾਲੇ ਸ਼ਹਿਰ ਦੇ ਸਾਰੇ ਲੋਕ ਇਕੱਠੇ ਹੋ ਕੇ ਯਾਤਰਾ ਦਾ ਆਯੋਜਨ ਕਰਦੇ ਤੇ ਬਟਾਲੇ ਨੂੰ ਭਗਤੀਮय ਕਰ ਦਿੰਦੇ ਨੇ। ਜੈ ਸ਼ੰਕਰ।
ਜੀ ਸਰ, ਕਿੰਨੀ ਯਾਤਰਾ ਵਾ ਤੇ ਕਿਸ ਤਰ੍ਹਾਂ ਜਾ ਰਹੀ, ਕਿੱਥੇ ਜਾ ਰਹੀ ਹੈ?
ਜੈ ਸ਼ੰਕਰ, ਜੈ ਭੋਲੇਨਾਥ, ਹਰ ਹਰ ਮਹਾਦੇਵ। ਮੇਰਾ ਨਾਮ ਅੰਕਿਤ ਖੰਨਾ, ਸ਼ਿਵ ਸ਼ਕਤੀ ਸੇਵਾ ਕਲੱਬ ਦਾ ਮੈਂਬਰ ਹਾਂ। ਬਾਬੇ ਦੀ ਕਿਰਪਾ ਨਾਲ ਬਾਬੇ ਨੇ ਸਾਨੂੰ ਤੀਜੀ ਸੇਵਾ ਕੱਢਣ ਦਾ ਮੌਕਾ ਦਿੱਤਾ ਜੇ। ਇਹ ਤੀਜੀ ਸੇਵਾ ਬਟਾਲੇ ਚੋਂ ਕਲਾਨੌਰ ਕਲਾਨੌਰ ਧਾਮ ਲਈ ਚੱਲ ਰਹੀ ਹੈ ਯਾਤਰਾ, ਪੈਦਲ ਯਾਤਰਾ ਕਲਾਨੌਰ ਵੀ।
ਸਰ, ਕਿੰਨੇ ਕਿਲੋਮੀਟਰ ਚੱਲਦੀ, ਕਿੰਨੇ ਕਿਲੋਮੀਟਰ?
ਇਹ ਲਗਭਗ ਪੱਚੀ ਕਿਲੋਮੀਟਰ ਯਾਤਰਾ ਜੀ, ਪੈਦਲ ਯਾਤਰਾ। ਸਾਰੇ ਭਗਤ ਮਿਲ ਜੋੜ ਕੇ ਢੋਲ ਨਗਾਰਿਆਂ ਨਾਲ, ਡਮਰੂਆਂ ਨਾਲ ਪੈਦਲ ਹੀ ਜਾਣਗੇ।
ਜੀ, ਅੱਜ ਤੁਸੀਂ ਇੱਥੇ ਆਏ ਹੋ, ਕਿੱਦਾਂ ਲੱਗਾ ਤੁਹਾਨੂੰ?
ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਅਭਿਨੀਤ ਭਾਜੀ ਔਰ ਸਾਰੇ ਸਾਡੇ ਜਿੰਨੇ ਵੀ ਗਰੁੱਪ ਆ ਸਾਡਾ, ਸਾਰੇ ਸ਼ਿਵ ਸ਼ਕਤੀ ਕਲੱਬ ਦਾ, ਸਨਾਤਨ ਨੂੰ ਇੱਕ ਜਿੰਦਾ ਰੱਖਣ ਵਾਸਤੇ, ਆਪਣੇ ਯੂਥ ਵਾਸਤੇ, ਆਉਣ ਵਾਲੇ ਫਿਊਚਰ ਜਿਹੜੀ ਸਾਡੀ ਆਉਣ ਵਾਲਾ ਯੂਥ ਆ, ਉਹਨਾਂ ਵਾਸਤੇ ਬੜਾ ਇੱਕ ਵੱਡਾ ਐਗਜ਼ਾਮਪਲ ਹੈ ਕਿ ਹਾਂ ਵੀ ਸਾਡੇ ਜਿਹੜੇ ਧਰਮ ਨੂੰ, ਹਿੰਦੂ ਧਰਮ, ਸਨਾਤਨ ਧਰਮ ਨੂੰ ਆਪਾਂ ਲੈ ਕੇ ਤੁਰਦੇ ਹਾਂ ਤੇ ਬੜਾ ਆਸ ਔਰ ਬੜੇ ਮਾਣ ਮਹਿਸੂਸ ਹੁੰਦਾ ਕਿ ਬਟਾਲੇ ਸ਼ਹਿਰ 'ਚ ਵੀ ਆ ਭਰਾ ਵਰਗੀਆਂ ਰੂਹਾਂ ਹੈਗੀਆਂ ਆ। ਦੇਖੋ, ਤੁਸੀਂ ਦੇਖ ਰਹੇ ਹੋ ਕਿ ਸਾਰੇ ਮਹਾਕਾਲ ਦੇ ਮਹਾਕਾਲ ਦੇ ਰੰਗ 'ਚ ਰੰਗੇ ਨੇ ਤੇ ਇਹ ਸਾਰੇ ਭੋਲੇਨਾਥ ਦੀ ਲੀਲਾ ਜੀ।
ਨਹੀਂ ਜੀ, ਸਭ ਸਭ ਬਾਬੇ ਦਾ ਆਸ਼ੀਰਵਾਦ ਹੈ ਜੀ। ਭੋਲਾ ਕਿਰਪਾ ਜੀ ਸਭ।
ਆਉਣ ਵਾਲੇ ਸਮੇਂ ਵਿੱਚ ਉਹ ਬੜੇ ਅੱਛੇ ਉਪਰਾਲੇ ਕਰਦੇ ਨੇ ਤੇ ਅਸੀਂ ਸਹਿਯੋਗ ਪੂਰਾ ਨਾਲ ਦਿੰਦੇ ਹਾਂ। ਐਜ਼ ਆ ਭਰਾ, ਐਜ਼ ਆ ਛੋਟੇ ਭਰਾ ਇਹਨਾਂ ਦੇ ਨਾਲ ਨੇ। ਐਮਐਲਏ ਸਾਹਿਬ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਨੇ ਤੇ ਬੜਾ ਮਾਣ ਮਹਿਸੂਸ ਹੁੰਦਾ ਕਿ ਐਮਐਲਏ ਸਾਹਿਬ ਵੀ ਸ਼ਹਿਰ ਦੇ ਵਿੱਚ ਉਪਰਾਲਾ ਕਰਨ ਦੇ ਵਿੱਚ ਹਰ ਇੱਕ ਸਹਿਯੋਗ ਦਿੰਦੇ ਨੇ ਤੇ ਇਹਨਾਂ ਦਾ ਬੜਾ ਸਹਾਰਾ ਸਾਨੂੰ।